ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਬੀਰ ਸਿੰਘ ਬਿੱਟੂ, ਸਾਬਕਾ ਜ਼ਿਲ੍ਹਾ ਪ੍ਰਧਾਨ shiromani akali dal, ਅੱਜ ਬਹੁਤ ਹੀ ਭਰੇ ਮਨ ਨਾਲ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣ ਲੱਗਾ। ਮੈਂ ਤੇ ਮੇਰਾ ਪਰਿਵਾਰ ਇੱਕ ਪੰਥਕ ਪਰਿਵਾਰ ਆ। ਮੇਰੇ ਪਿਤਾ ਜੀ ਸ਼ਹੀਦ ਜਥੇਦਾਰ ਧਰਮ ਸਿੰਘ ਜੀ, ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਅਨੇਕਾਂ ਵਾਰ ਜੇਲ੍ਹ ਕੱਟੀ, ਪਾਰਟੀ ਨੇ ਜਿੱਥੇ ਵੀ ਉਹਨਾਂ ਦੀ ਡਿਊਟੀ ਲਾਈ, ਭਾਵੇਂ ਉਹ ਮਰਜੀਵੜਿਆਂ ਦਾ ਜਥਾ ਲੈ ਕੇ ਜਾਣ ਦੀ ਸੀਗੀ, ਉਸ ਵੇਲੇ ਪਤਾ ਨਹੀਂ ਸੀ ਹੁੰਦਾ ਵੀ ਸਵੇਰੇ ਘਰੋਂ ਗਏ ਸ਼ਾਮ ਨੂੰ ਵਾਪਸ ਪਰਤਣਾ ਕਿ ਨਹੀਂ ਪਰਤਣਾ। shiromani akali dal ਦੀ ਟਿਕਟ ਤੇ ਤੱਕੜੀ ਨਿਸ਼ਾਨ ਤੇ ਉੱਨੀ ਸੌ ਪਚਾਸੀ ਵਿੱਚ ਐਮਐਲਏ ਦੀ ਇਲੈਕਸ਼ਨ ਵੀ ਲੜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਬਟਾਲਾ ਵੀ ਰਹੇ। punjab ਵਿੱਚ ਉਹਨਾਂ ਨੂੰ ਵਰਕਿੰਗ ਕਮੇਟੀ ਦੇ ਮੈਂਬਰ ਔਰ ਜ਼ਿਲ੍ਹੇ ਦੇ ਪ੍ਰਧਾਨ ਦੇ ਤੌਰ ਤੇ ਵੀ ਉਹਨਾਂ ਨੇ ਸੇਵਾ ਨਿਭਾਈ। ਇੰਡਸਟਰੀਅਲਿਸਟ ਹੋਣ ਦੇ ਨਾਤੇ ਇੰਡਸਟਰੀ ਐਸੋਸੀਏਸ਼ਨ ਬਟਾਲਾ ਦੇ ਪ੍ਰਧਾਨ ਵੀ ਰਹੇ। ਰਾਮਗੜ੍ਹੀਆ ਹੋਣ ਦੇ ਨਾਤੇ ਉਹ ਆਪਣੀ ਬਰਾਦਰੀ ਦੇ ਰਾਮਗੜ੍ਹੀਆਂ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ। ਔਰ ਉੱਨੀ ਸੌ ਨੱਬੇ ਦੇ ਵਿੱਚ shiromani akali dal ਦੇ ਵਰਕਰਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ ਤੇ ਮੇਰੇ ਪਿਤਾ ਜੀ ਜਥੇਦਾਰ ਧਰਮ ਸਿੰਘ ਜੀ ਨੂੰ ਵੀ ਅਠਾਰਾਂ ਜੂਨ ਉੱਨੀ ਸੌ ਨੱਬੇ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੇ ਭੋਗ ਤੇ ਜਥੇਦਾਰ ਜੀਵਨ ਸਿੰਘ ਜੀ ਉਮਰਾ ਨੰਗਲ, ਜਥੇਦਾਰ ਤੋਤਾ ਸਿੰਘ ਜੀ, ਕੈਪਟਨ ਕਵਲਜੀਤ ਸਿੰਘ ਜੀ, ਨੱਥਾ ਸਿੰਘ ਦਾਲਮ ਜੀ ਔਰ ਸੇਵਾ ਸਿੰਘ ਸੇਖਵਾਂ ਜੀ ਨੇ ਮੇਰੇ ਸਿਰ ਤੇ shiromani akali dal ਦੀ ਪੱਗ ਬੰਨ੍ਹੀ ਤੇ ਮੈਨੂੰ ਪਾਰਟੀ ਦੀ ਜ਼ਿੰਮੇਵਾਰੀ ਸੌਂਪੀ, ਜੋ ਪੱਗ ਅੱਜ ਵੀ ਮੇਰੇ ਸਿਰ ਤੇ ਹੁਣ ਤੱਕ shiromani akali dal ਦੀ ਲੈ ਕੇ ਚੱਲ ਰਿਹਾ। ਔਰ ਉੱਨੀ ਸੌ ਇਕਾਨਵੇਂ ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ। ਤੇਰਾਂ ਸਾਲ ਮੈਂ shiromani akali dal ਦਾ ਸ਼ਹਿਰੀ ਬਟਾਲਾ ਦਾ ਪ੍ਰਧਾਨ ਰਿਹਾ। ਚਾਰ ਸਾਲ ਮੈਂ ਜ਼ਿਲ੍ਹੇ ਦਾ shiromani akali dal ਦਾ ਸ਼ਹਿਰੀ ਪ੍ਰਧਾਨ ਰਿਹਾ। ਵਰਕਿੰਗ ਕਮੇਟੀ ਦਾ ਔਰ ਜਨਰਲ ਕੌਂਸਲ ਦਾ ਮੈਂ ਲਗਾਤਾਰ ਮੈਂਬਰ ਬਣਦਾ ਆ ਰਿਹਾ। ਮੇਰੇ ਕਹਿਣ ਤੋਂ ਭਾਵ ਕਿ ਮੈਂ ਆਪਣਾ ਪਿਤਾ ਗਵਾਇਆ, ਆਪਣੀ ਸਾਰੀ ਜਵਾਨੀ ਗਵਾਈ, shiromani akali dal ਦੇ ਹਰ ਹੁਕਮ ਦੀ ਪਾਲਣਾ ਕਰਦੇ ਹੋਏ ਤਨ ਮਨ ਧਨ ਨਾਲ shiromani akali dal ਦੀ ਸੇਵਾ ਕੀਤੀ। ਜਿੱਥੇ ਵੀ ਬਾਈ ਇਲੈਕਸ਼ਨ ਆਉਂਦੀ ਰਹੀ ਉੱਥੇ ਹੀ ਮੈਂ ਜਾਂਦਾ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿਹੜੀ ਪਹਿਲੀ ਇਲੈਕਸ਼ਨ ਸੀ, ਉਸ ਵੇਲੇ ਬੀਬਾ ਵੱਡੇ ਬੀਬਾ ਜੀ ਸਾਡੀ ਮਾਤਾ ਸਤਿਕਾਰਯੋਗ ਸੁਰਿੰਦਰ ਕੌਰ ਬਾਦਲ ਜੀ ਨਾਲ, ਜੋ ਮਲੋਟ ਹਲਕੇ ਦੇ ਇੰਚਾਰਜ ਸਨ, ਉਹਨਾਂ ਦੇ ਨਾਲ ਕੰਮ ਕੀਤਾ ਔਰ ਭਾਗਸਰ ਜੈਲ ਦੇ ਬਾਰਾਂ ਪਿੰਡਾਂ ਵਿੱਚ ਸੇਵਾ ਨਿਭਾਈ। ਜਦੋਂ ਮਜੀਠਾ ਸਾਹਿਬ ਜੀ ਦੀ ਪਹਿਲੀ ਇਲੈਕਸ਼ਨ ਸੀ, ਉਦੋਂ ਵੀ ਕੱਥੂ ਨੰਗਲ ਵਿੱਚ ਸੇਵਾ ਨਿਭਾਈ। ਹਰ ਇਲੈਕਸ਼ਨ ਦੇ ਵਿੱਚ ਮੈਂ ਤਨ ਮਨ ਧਨ ਨਾਲ ਸੇਵਾ ਕੀਤੀ ਔਰ ਮੈਂ ਆਪਣੇ ਤੇ ਔਰ ਆਪਣੇ ਪਰਿਵਾਰ ਤੇ ਪਾਰਟੀ ਖਾਤਰ ਅਨੇਕਾਂ ਪਰਚੇ ਵੀ ਕਰਵਾਏ। ਛੇ ਇਲੈਕਸ਼ਨਾਂ ਮੈਂ shiromani akali dal ਦੀ ਟਿਕਟ ਤੇ ਐਮਸੀ ਦੀਆਂ ਲੜੀਆਂ ਨੇ, ਜਿਨ੍ਹਾਂ ਚੋਂ ਪੰਜ ਇਲੈਕਸ਼ਨਾਂ ਮੈਂ ਲਗਾਤਾਰ ਜਿੱਤੀਆਂ ਨੇ। ਮੇਰੇ ਮਾਤਾ ਜੀ ਵੀ ਕੌਂਸਲਰ ਰਹੇ, ਮੇਰੇ ਚਾਚਾ ਜੀ ਵੀ ਕੌਂਸਲਰ ਰਹੇ, ਮੈਂ ਵੀ ਕੌਂਸਲਰ ਰਿਹਾ। ਅੱਜ ਬੜੇ ਦੁਖੀ ਮਨ ਨਾਲ ਆਪ ਸਭ ਨਾਲ ਇਹ ਗੱਲ ਕਰ ਰਿਹਾ ਕਿ shiromani akali dal ਦੀਆਂ ਜਿਹੜੀਆਂ ਹੁਣ ਦੀਆਂ ਨੀਤੀਆਂ ਨੇ, ਪੰਥਕ ਪਰਿਵਾਰਾਂ ਨੂੰ ਪਿੱਛੇ ਪਾ ਕੇ ਤੇ ਜਿਹੜੇ ਕੰਮ ਕਰਨ ਵਾਲੇ ਵਰਕਰ ਨੇ ਉਹਨਾਂ ਨੂੰ ਪਿੱਛੇ ਕਰਕੇ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਉਹਨਾਂ ਵਰਕਰਾਂ ਨੂੰ ਸਾਡੇ ਸਿਰ ਤੇ ਬਿਠਾ ਦਿੱਤਾ ਗਿਆ ਔਰ ਜਿਨ੍ਹਾਂ ਨੂੰ shiromani akali dal ਵਾਸਤੇ ਜਿਨ੍ਹਾਂ ਨੇ ਹਮੇਸ਼ਾ ਹੀ shiromani akali dal ਦੀ ਮੁਖਾਲਫਤ ਕੀਤੀ, ਅੱਜ ਉਹ shiromani akali dal ਦੇ ਟਿਕਟ ਦੇ ਦਾਅਵੇਦਾਰ, ਉਹਨਾਂ ਨੂੰ ਇੰਚਾਰਜ ਲਾ ਦਿੱਤਾ ਗਿਆ। ਮੈਂ ਪਾਰਟੀ ਦੀਆਂ ਗਤੀਵਿਧੀਆਂ ਨੂੰ ਵੇਖਦੇ ਹੋਇਆਂ ਅੱਜ ਬਹੁਤ ਹੀ ਭਰੇ ਮਨ ਨਾਲ ਮੈਂ ਆਪਣੇ ਸਾਥੀਆਂ ਨਾਲ ਸਲਾਹ ਕੀਤੀ ਤੇ ਮੈਂ shiromani akali dal ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ, ਜੋ ਮੈਂ ਸਤਿਕਾਰਯੋਗ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਮੇਰਾ ਮੁੱਢਲੀ ਮੈਂਬਰਸ਼ਿਪ ਤੋਂ ਮੇਰਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੇਰੀਆਂ ਜਿਹੜੀਆਂ ਸੱਜੀਆਂ ਖੱਬੀਆਂ ਬਾਹਾਂ, ਮੇਰੇ ਸੱਜਣ ਮਿੱਤਰ, ਦੋਸਤ, ਭੈਣ ਭਰਾ ਜਿੰਨੇ ਵੀ ਮੇਰੇ ਨਾਲ ਚੱਲਦੇ ਰਹੇ ਨੇ, ਅੱਜ ਤੱਕ ਉਹਨਾਂ ਨੇ ਸਾਥ ਦਿੱਤਾ ਹੈ, ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਵੱਡਾ ਫੈਸਲਾ ਲੈ ਕੇ ਜਿਸ ਪਾਰਟੀ ਵਿੱਚ ਵੀ ਬਤੌਰ ਸਿਪਾਹੀ ਸੇਵਾ ਕਰਾਂਗਾ, ਉਸ ਪਾਰਟੀ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਫੈਸਲਾ ਲੈ ਕੇ ਸਾਥੀਆਂ ਨਾਲ ਉਹ ਜੁਆਇਨ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।